ਮੋਹਕਮਪੁਰੇ, ਨਾਮ ਮੇਰਾ ਰਾਜੂ।
ਹਾਂਜੀ, ਕੀ ਗੱਲ ਹੋਈ ਹੈ ਜਿਹੜੀ ਇਹ?
ਪਤਾ ਨਹੀਂ ਭਾਜੀ, ਮੇਰੇ ਘਰ ਵਾਲੇ ਨੂੰ ਧਮਕੀਆਂ ਲਾਉਂਦੇ ਸੀ, ਕੋਠੇ ਬਹਿੰਦੇ ਸੀ, ਕਹਿੰਦੇ ਸਾਡੇ ਵੱਲ ਨਾ ਵੇਖ, ਤੂੰ ਸਾਡੇ ਵੱਲ ਵੇਖਦਾ ਆ। ਤੇ ਰਾਤ ਕਿਤੇ ਬਾਹਰ ਕੋਈ ਗੱਲਬਾਤ ਹੋਈ, ਸਾਨੂੰ ਕੁਛ ਨਹੀਂ ਪਤਾ। ਅਸੀਂ ਰਾਤ ਮੇਰੀ ਸੱਸ ਤੇ ਮੇਰੀ ਨਨਾਣ ਤਿੰਨੇ ਜਣੀਆਂ ਘਰ ਆ। ਰਾਤ 11:30 ਵਜੇ ਕੋਠੇ ਟੱਪ ਕੇ 30-40 ਮੁੰਡੇ ਆਏ ਆ। ਅਸੀਂ ਭੱਜ ਕੇ ਪੌੜੀਆਂ ਉਤਰ ਕੇ ਬਾਹਰਲਾ ਗੇਟ ਬੰਦ ਕਰਤਾ। ਉਹਨਾਂ ਨੇ ਗੇਟ ਬਾਹਰਲਾ ਬਹੁਤ ਭੰਨਿਆ, ਦਾਤਰ ਮਾਰੇ, ਕਿਰਪਾਨਾਂ ਮਾਰੀਆਂ। ਅਸੀਂ ਬੜੀ ਮੁਸ਼ਕਲ ਆਪਣੀ ਜਾਨ ਬਚਾਈ, ਗਲੀ 'ਚ ਖਲੋ ਕੇ ਗੁਆਂਢੀਆਂ ਨੇ ਸਾਨੂੰ ਲੁਕਾ ਲਿਆ। ਮੇਰਾ ਸਾਰਾ ਗਹਿਣਾ ਲੈ ਗਏ, 1.5-2 ਲੱਖ ਦਾ ਗਹਿਣਾ, ਮੇਰੀ ਵਾਸ਼ਿੰਗ ਮਸ਼ੀਨ, ਏਸੀ, LCD, ਅਲਮਾਰੀ, ਸਾਰਾ ਕੁਝ ਤੋੜਤਾ। ਸਾਨੂੰ ਇਨਸਾਫ ਚਾਹੀਦਾ। ਸਾਨੂੰ ਮਾਰਨ ਆਏ ਸੀ, ਅਸੀਂ ਬੜੀ ਮੁਸ਼ਕਲ ਜਾਨ ਬਚਾਈ। ਕੋਈ ਕਾਰਵਾਈ ਨਹੀਂ ਕੀਤੀ, ਕੋਈ ਕਾਰਵਾਈ ਨਹੀਂ ਕੀਤੀ।
ਪੁਲਿਸ ਨੂੰ ਪੈਸੇ ਦੇ ਕੇ ਚਾੜ ਕੇ ਫੇਰ ਹੀ ਆਏ ਆ ਉਹ।
ਅੱਗੋਂ ਸਾਨੂੰ ਧਮਕੀਆਂ ਦਿੰਦੇ, ਅਸੀਂ ਆਪਣਾ ਬੰਦੋਬਸਤ ਕੀਤਾ ਆ, ਪੁਲਿਸ ਵਾਲੇ ਕੁਛ ਨਹੀਂ ਸਾਡਾ ਵਿਗਾੜ ਸਕਦੇ, ਅਸੀਂ ਆਪਣਾ ਬੰਦੋਬਸਤ ਕਰਤਾ ਆ।
ਉਹ ਮੂੰਹ ਤੇ ਆਂਦੇ ਹੀ ਆਪਣਾ ਬੰਦੋਬਸਤ ਕਰਨਾ।
ਅਸੀਂ ਮੂੰਹ ਬੰਦ ਕਰਾ ਤੇ ਕਹਿੰਦੇ ਪੁਲਿਸ ਵਾਲਿਆਂ ਦੇ।
ਨਾਲੇ ਬੋਲਦੇ ਸੀ ਕਿ ਆਂਦੇ ਪੁਲਿਸ ਕੁਛ ਨਹੀਂ ਕਰ ਸਕਦੀ, ਪੁਲਿਸ ਦਾ ਹੀ
ਹੁਣ ਕੀ ਮੰਗ?
ਸਾਨੂੰ ਇਨਸਾਫ ਮਿਲੇ।
ਇਨਸਾਫ ਮਿਲਣਾ ਚਾਹੀਦਾ, ਹੋਰ ਅਸੀਂ ਮੰਗ ਕੀ ਕਰਨੀ ਇਹਨਾਂ ਤੋਂ?
ਸਾਡਾ 3-4 ਲੱਖ ਦਾ ਗਹਿਣਾ ਵਿੱਚ ਸਾਡਾ ਸਾਰਾ ਸਮਾਨ, ਸਾਡਾ 3-4 ਲੱਖ ਦਾ ਨੁਕਸਾਨ ਕਰ ਗਏ।
ਹੁਣ ਤੁਹਾਡੇ ਹੁੰਦੇ ਆ। ਬਲਵਿੰਦਰ ਕੌਰ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਜੀ?
ਮੋਹਕਮਪੁਰੇ ਦੇ।
ਹਾਂਜੀ, ਕੀ ਗੱਲ ਹੋਈ ਹੈ ਜਿਹੜੀ ਤੁਹਾਡੇ ਘਰ ਤੋੜ ਭੰਨ ਹੋਈ?
ਸਾਡੇ ਘਰ ਤੋਂ ਮੇਰਾ ਬੇਟਾ ਕੋਠੇ ਤੇ ਬੈਠਾ ਹੈ ਤੇ ਉਹ ਪਿਛਲੇ ਆਂਦੇ ਵੀ ਤੂੰ ਐਨੂੰ ਵੇਹਨਾ।
ਹਾਂਜੀ। ਅੱਛਾ ਜੀ।
ਇੱਥੋਂ ਵੇਖਣ ਵੇਖਣ ਤੋਂ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ।
ਹਾਂਜੀ, ਇਹ ਕਿੰਨੇ ਕੁ ਵਜੇ ਦਾ ਵਾਕਿਆ ਜਿਹੜਾ ਤੁਹਾਡੇ ਘਰ ਤੋੜ ਭੰਨ ਦਾ?
ਇਹ ਸ਼ਾਮੀ 8 ਕੁ ਵਜੇ ਦਾ ਤੇ ਹੋਇਆ ਪਹਿਲਾਂ ਉੱਥੇ, ਤੇ ਸਾਡੇ ਘਰ ਆਏ ਆ 11, 11:30 ਵਜੇ।
ਅੱਛਾ, ਕਿੰਨੇ ਕੁ ਬੰਦੇ ਆਏ ਸੀ ਜਿਹੜਾ ਨੇ?
25-30 ਜਾਣੇ ਸੀ।
ਇਸ ਬਾਰੇ ਤੁਸੀਂ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ?
ਪੁਲਿਸ ਨੂੰ ਕੰਪਲੇਂਟ ਕਰਨ ਗਏ ਸੀ, ਇਕੱਲੇ ਹੀ ਘਰ, ਉਲਟਾ ਇਹਨੂੰ ਬਹਾ ਲਿਆ ਉਹਨਾਂ।
ਗਏ ਸੀ, ਉਹਨਾਂ ਉਲਟਾ ਮੈਨੂੰ ਬਾਹਰ ਛੱਡਿਆ
ਸਾਡੀ ਕੋਈ ਜਦੋਂ ਬਹਾ ਲਿਆ, ਛੁੱਟ ਕੇ ਆ ਗਏ ਨਾ, ਤੇ ਉਹਨਾਂ ਪੈਸਾ ਪੂਹਾ ਚਾੜ ਦਿੱਤਾ।
ਉਹਨਾਂ ਨੇ ਸੁਣਾਈ ਨਹੀਂ ਕੀਤੀ ਕੋਈ।
ਫੇਰ ਆਣ ਕੇ ਉਹਨਾਂ ਨੇ ਸਾਡੀ ਤੋੜ ਭੰਨ ਕੀਤੀ ਆ, ਪੁਲਿਸ ਕੋ ਹੋ ਕੇ ਆਣ ਕੇ।
ਹਥਿਆਰ ਦੋ ਦੋ ਰਿਵਾਲਵਰ ਸੀ, ਕਿਰਪਾਨਾਂ ਸੀ।
ਦੋ ਪਿਸਤੌਲ ਸੀ, ਦੋ ਤੇ ਕਿਰਪਾਨਾਂ, ਦਾਤਰ, ਇਹ ਕੁਛ ਹੀ ਉਹਨਾਂ ਕੋਲ।
ਕੱਚ ਦੀਆਂ।
ਮੂੰਹ ਕਵਰ ਕੀਤੇ ਸੀ।
ਮੂੰਹ ਕਵਰ ਸੀ ਸਾਰੇ ਦੇ, ਪੈਦਲ ਪੈਦਲ ਬੈਕ ਸਾਈਡ ਤੇ।
ਕੋਠੇ ਤੇ ਦੀ, ਕੋਠੇ ਤੇ ਪੈਦਲ, ਕੋਠਿਆਂ ਦੇ ਕੋਠੇ, ਹਾਂ।
ਅੱਛਾ, ਕੋਠੋਂ ਦੀ ਟੱਪ ਕੇ ਆਏ? ਤੁਸੀਂ ਉਹ ਮੌਕਾ ਵੇਖਣ ਕੋਈ ਪੁਲਿਸ ਅਧਿਕਾਰੀ ਇੱਥੇ ਪਹੁੰਚਿਆ ਵਾ?
ਪੁਲਿਸ ਆਈ ਨਹੀਂ, ਰਿਪੋਰਟ ਹੀ ਨਹੀਂ ਲਿਖੀ ਉਹਨਾਂ ਨੇ ਤੇ।
ਅਜੇ ਤੁਹਾਡੀ ਕੋਈ ਕੰਪਲੇਂਟ ਨਹੀਂ ਲਿਖੀ?
ਨਾ, ਸਾਡੀ ਨਹੀਂ ਲਿਖੀ ਉਹਨਾਂ ਨੇ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਕੋਲੋਂ?
ਅਸੀਂ ਸਾਨੂੰ ਇਨਸਾਫ ਮਿਲੇ, ਇਨਸਾਫ ਮਿਲੇ।
ਮੰਗ ਇਹੋ ਕਿ ਸਾਨੂੰ ਨਿਆਂ ਮਿਲਣਾ ਚਾਹੀਦਾ, ਇਨਸਾਫ ਮਿਲਣਾ LCD
ਹੋਰ ਅਸੀਂ ਪਈਆਂ ਗਹਿਣੇ ਦੀਆਂ ਵੇਖ ਲਓ ਤੁਸੀਂ।
1.5 ਲੱਖ ਦਾ ਗਹਿਣਾ ਮੇਰਾ।
ਤੋੜੀ ਆ, ਮਸ਼ੀਨਾਂ ਤੋੜੀਆਂ,
ਦੋ ਜੋੜੇ ਟੋਪਸਾਂ ਦੇ ਤੇ ਦੋ ਮੁੰਦਰੀਆਂ ਸੀ।
ਕੀ ਤੋੜ ਗਏ ਨੇ?
ਵਾਸ਼ਿੰਗ ਮਸ਼ੀਨ ਦੋ ਤੋੜੀਆਂ, ਇੱਕ ਥੱਲੇ
ਦੋ ਮਸ਼ੀਨਾਂ, ਇੱਕ ਮਸ਼ੀਨ ਥੱਲੇ ਵੇਖ ਲਓ, ਤੇ ਇਹ ਵੱਡੀ ਫਰਿੱਜ, ਅਲਮਾਰੀ, ਏਸੀ, LCD ਤੇ ਆ ਬਾਥਰੂਮ ਦਾ ਵੀ ਹਾਲ
LCD।
ਵਾਸ਼ਿੰਗ ਮਸ਼ੀਨ।
ਵੇਖ ਲਓ।
ਕੀ ਹੈ ਜੀ?
ਉਹਨਾਂ ਨੇ ਦਾਤਰਾਂ ਨਾਲ,
ਦਾਤਰਾ ਨਾ, ਕਿਰਪਾਨਾਂ ਨਾ,
ਹੂੰ।
ਕਿਰਪਾਨਾਂ ਨਾਲ, ਬੈਸਬਾਲ ਹੀ ਉਹਨਾਂ ਕੋਲ।
ਬੈਸਬਾਲ ਲੈ ਕੇ।
ਮਤਲਬ ਕਹਿਣ ਦਾ ਮਤਲਬ ਤੁਹਾਡੇ ਬੇਟੇ ਨਾਲ ਵੇਖਣ ਵਿਖਾਈ ਤੇ ਬਸ ਇਹ ਵੇਖਣ ਵਿਖਾਈ।
ਵੇਖਾ ਵਿਖਾਈ ਤੋਂ ਵੇਖਾ ਵਿਖਾ।
ਹਾਂਜੀ, ਮਾਰਨ ਆਏ, ਜਾਨੋਂ ਮਾਰਨ ਆਏ।
ਇਹ ਸਾਨੂੰ ਕੱਲ ਰਾਤ ਨੂੰ 11-12 ਵਜੇ ਦੇ ਕਰੀਬ ਸਾਨੂੰ ਕੰਪਲੇਂਟ ਆਈ ਆ। ਇੱਕ ਪਾਰਟੀ ਨੇ ਸਾਡੇ ਕੋਲ ਆਏ ਆ, ਉਹਨਾਂ ਦੱਸਿਆ ਵੀ ਸਾਡੇ ਤੇ ਕੁਝ ਅਨਨੋਨ ਵਿਅਕਤੀਆਂ ਨੇ ਹਮਲਾ ਕੀਤਾ ਵਾ ਤੇ ਉਹਨਾਂ ਸਾਡੇ ਸੱਟਾਂ ਲਾਈਆਂ ਵਾ। ਉਹਨਾਂ ਨੂੰ ਡਾਕਟ ਕਰਕੇ ਦਿੱਤਾ, ਤਿਆਰ ਕਰਕੇ ਦਿੱਤਾ ਗਿਆ ਵਾ, ਉਹਨਾਂ ਦਾ ਮੈਡੀਕਲ ਕਰਵਾਇਆ ਗਿਆ ਵਾ। ਰਿਪੋਰਟ ਆਉਣ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਉਸ ਤੋਂ ਬਾਅਦ ਥੋੜ੍ਹੇ ਚਿਰ ਬਾਅਦ ਦੂਜੀ ਪਾਰਟੀ ਸਾਡੇ ਕੋਲ ਆਈ ਆ, ਉਹਨਾਂ ਸਾਨੂੰ ਦੱਸਿਆ ਵੀ ਜਿਹੜੀ ਪਹਿਲੀ ਪਾਰਟੀ ਹੈ ਜਿਨ੍ਹਾਂ ਦੇ ਸੱਟਾਂ ਲੱਗੀਆਂ ਵਾ, ਉਹਨਾਂ ਸਾਡੇ ਘਰੇ ਜਿਹੜਾ ਵਾ ਵੀ ਆ ਕੇ ਪਥਰਾਵ ਕੀਤਾ ਵਾ ਤੇ ਤੋੜ ਭੰਨ ਕੀਤੀ ਆ। ਦੋਵਾਂ ਦੀ ਦਰਖਾਸਤਾਂ ਲੈ ਲਈਆਂ ਗਈਆਂ ਵਾ ਤੇ ਦੋਵਾਂ ਦੇ ਬਣਦੀ ਕਾਰਵਾਈ ਜੋ ਕਾਨੂੰਨ ਮੁਤਾਬਕ ਜੋ ਡਾਕਟਰ ਦੀ ਰਿਪੋਰਟ ਆਊਗੀ ਜਾਂ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।